ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Dera Beas ਨੂੰ ਲੈ ਕੇ ਆਈ ਵੱਡੀ ਖਬਰ। ਜੇ ਗੱਲ ਕਰੀਏ, Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੇ ਅੱਜ ਤੋਂ ਲਗਭਗ ਦਸ ਮਹੀਨੇ ਪਹਿਲਾਂ ਜਿਹੜਾ ਹੈ ਆਪਣੀ ਗੱਦੀ ਦੇ ਲਈ ਉੱਤਰਾਧਿਕਾਰੀ ਦਾ ਨਾਮ ਜਿਹੜਾ ਹੈ ਅਫੀਸ਼ੀਅਲ ਤੌਰ ਤੇ ਦੇ ਦਿੱਤਾ ਸੀ। ਬਾਅਦ ਵਿੱਚ ਇਹ ਵੀ ਨਹੀਂ ਦੱਸਿਆ ਗਿਆ ਕਦੋਂ ਸਤਸੰਗ ਕਰਨਗੇ, ਕਦੋਂ ਉਹ ਡੇਰੇ ਦੀ ਵਾਗਡੋਰ ਸੰਭਾਲਣਗੇ। ਕਿਉਂਕਿ ਜੇ ਗੱਲ ਕਰੀਏ Dera Beas ਦੀ, Dera Beas ਇੱਕ ਅਜਿਹਾ ਡੇਰਾ ਹੈ, ਪੂਰੇ ਭਾਰਤ ਦੇ ਵਿੱਚ ਡੇਰੇ ਬਿਆਸ ਦੇ ਨਾਲ ਸਭ ਤੋਂ ਜ਼ਿਆਦਾ ਜਿਹੜੀ ਹੈ ਸੰਗਤ, ਸ਼ਰਧਾਲੂ ਜਿਹੜੇ ਜੁੜੇ ਹੋਏ ਨੇ। ਈਵਨ ਦੋ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਵੀ Dera Beas ਵੱਲੋਂ ਡੇਰੇ, ਛੋਟੀਆਂ-ਛੋਟੀਆਂ ਬ੍ਰਾਂਚਾਂ, ਸਤਸੰਗ ਘਰ ਸਥਾਪਿਤ ਕੀਤੇ ਗਏ ਨੇ। ਜੇ ਗੱਲ ਕਰੀਏ ਮਾਨਵਤਾ ਦੀ, ਮਾਨਵਤਾ ਦੀ ਭਲਾਈ ਵਾਸਤੇ ਵੀ ਡੇਰਾ ਕਦੇ ਵੀ ਪਿੱਛੇ ਨਹੀਂ ਹਟਦਾ, ਚਾਹੇ ਉਹ ਕੋਈ ਭੁਚਾਲ ਹੋਵੇ, ਚਾਹੇ ਕੋਈ ਹੜ੍ਹ ਹੋਣ, ਚਾਹੇ ਕਿਤੇ ਸੋਕਾ ਪੈ ਜਾਵੇ, ਚਾਹੇ ਕਿਤੇ ਟੀਬੀ ਦੇ ਜਾਂ ਕੈਂਸਰ ਦੇ ਮਰੀਜ਼ਾਂ ਦਾ ਇਲਾਜ ਕਰਾਉਣਾ ਹੋਵੇ। ਡੇਰੇ ਦੇ ਨਾਲ ਇੱਕ ਜੁੜੀ ਖਬਰ ਆ ਰਹੀ ਹੈ। ਰਾਧਾ ਸੁਆਮੀ Dera Beas ਨਾਲ ਜੁੜੀ ਖਬਰ ਸਾਹਮਣੇ ਆਈ ਹੈ ਕਿ ਜਾਣਕਾਰੀ ਅਨੁਸਾਰ ਅੱਜ ਰਾਧਾ Dera Beas ਵਿੱਚ ਮਈ ਮਹੀਨੇ ਦਾ ਪਹਿਲਾ ਭੰਡਾਰਾ ਹੈ। ਮਈ ਮਹੀਨੇ ਦੇ ਪਹਿਲੇ ਭੰਡਾਰੇ ਦੌਰਾਨ Dera Beas ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ ਢਿੱਲੋਂ ਦੁਆਰਾ ਚੁਣੇ ਗਏ ਉੱਤਰਾਧਿਕਾਰੀ Jasdeep Singh gill ਨੇ ਪਹਿਲਾ ਸਤਸੰਗ ਕੀਤਾ। ਇਸ ਦੌਰਾਨ ਡੇਰੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵੀ ਸਟੇਜ ਤੇ ਮੌਜੂਦ ਸਨ। ਤੁਹਾਨੂੰ ਦੱਸ ਦਈਏ ਕਿ ਉੱਤਰਾਧਿਕਾਰੀ ਬਣਨ ਤੋਂ ਬਾਅਦ ਪਹਿਲੀ ਵਾਰ ਸਤਸੰਗ ਹਜ਼ੂਰ Jasdeep Singh gill ਦੁਆਰਾ ਕਰਵਾਇਆ ਗਿਆ। ਉਹਨਾਂ ਨੇ ਅੱਜ ਸਵੇਰੇ ਅੱਠ ਤੀਹ ਤੋਂ ਲੈ ਕੇ ਨੌ ਤੀਹ ਤੱਕ ਸਤਸੰਗ ਕੀਤਾ। ਇਸ ਦੌਰਾਨ ਦਰਸ਼ਕ ਭਾਵੁਕ ਦਿਖਾਈ ਦਿੱਤੇ। ਜ਼ਿਕਰਯੋਗ ਹੈ ਕਿ ਡੇਰਾ ਰਾਧਾ ਸੁਆਮੀ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸਤੰਬਰ ਦੋ ਹਜ਼ਾਰ ਚੌਵੀ ਨੂੰ ਆਪਣੇ ਉੱਤਰਾਧਿਕਾਰੀ ਦਾ ਐਲਾਨ ਕੀਤਾ ਸੀ। ਉਹਨਾਂ ਨੇ ਪੰਤਾਲੀ ਸਾਲਾ Jasdeep Singh gill ਨੂੰ Dera Beas ਦਾ ਮੁਖੀ ਚੁਣਿਆ ਸੀ। ਹਜ਼ੂਰ ਮਹਾਰਾਜ Jasdeep Singh gill ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੇ ਰਿਸ਼ਤੇਦਾਰ ਹਨ। ਦੋ ਦਸੰਬਰ ਦੁਪਹਿਰ ਨੂੰ Dera Beas ਤੇ ਇੱਕ ਪੱਤਰ ਰਾਹੀਂ ਜਾਣਕਾਰੀ ਸਾਂਝੀ ਕੀਤੀ ਗਈ ਸੀ। ਹੁਣ Dera Beas ਦਾ ਅਗਲਾ ਮੁਖੀ ਜਗਦੀਪ Jasdeep Singh gill ਹੋਣਗੇ, ਯਾਨੀ ਕਿ Jasdeep Singh gill ਵਜੋਂ ਵੱਲੋਂ ਅੱਜ ਸਤਸੰਗ ਦਾ ਫਰਮਾਨ ਕੀਤਾ ਗਿਆ। ਧੰਨਵਾਦ।